ਬਾਈ ਜੀ, ਕਿਹੜੀ ਘਟਨਾ ਅਜਿਹੀ ਵਾਪਰੀ ਆ ਕਿ ਸ਼ਮਿਆਨੇ ਲਾ ਕੇ, ਟੈਂਟ ਲਾ ਕੇ ਇੱਥੇ ਧਰਨਾ ਦੇਣਾ ਪੈ ਗਿਆ ਸੜਕ ਦੇ ਉੱਤੇ?
ਡਿਜ਼ਾਇਰ ਗੱਡੀ ਸੀ, ਡਿਜ਼ਾਇਰ ਗੱਡੀ ਹੈ। ਉਹਨੇ ਸਾਡੇ ਪਿੰਡ ਦੀ ਇੱਕ ਜਿਹੜੀ ਨੂੰਹ ਸੀ ਸਾਡੇ ਪਿੰਡ ਦੀ, ਸੁਨੀਤਾ ਦੇਵੀ, ਸਾਡਾ ਭਰਾ ਹੈ ਓਂਕਾਰ ਸਿੰਘ, ਉਹਦੀ ਵਾਈਫ ਸੀਗੀ। ਉਹਨੂੰ ਜਾਣੀ ਇੰਨੇ ਜ਼ੋਰ ਨਾਲ ਮਾਰਿਆ ਚੱਕ ਕੇ ਵੀ ਉਹਦੀ ਡੈਥ ਹੋ ਗਈ। ਤੇ ਉਹਨਾਂ ਦੀ ਜਿਹੜੀ ਬੱਚੀ ਹੈ ਉਹ ਪੀਜੀਆਈ 'ਚ ਜੇਰੇ ਇਲਾਜ ਹੈ, ਤੇ ਇੱਕ ਹੋਰ ਬੱਚੀ ਹੈ ਉਹ ਨਾਲ ਉਹਦੀ ਸਹੇਲੀ ਸੀ। ਦੋ ਬੱਚੀਆਂ ਜਿਹੜੀਆਂ ਉਹ ਪੀਜੀਆਈ 'ਚ ਜੇਰੇ ਇਲਾਜ ਹੈ। ਤੇ ਕਾਰਵਾਈ ਪੁਲਿਸ ਨੇ ਜਮ੍ਹਾਂ ਨਹੀਂ ਕੀਤੀ, ਗ੍ਰਿਫਤਾਰ ਨਹੀਂ ਕੀਤਾ। ਈਵਨ ਕਿ ਜਿਹੜੇ ਗੱਡੀ ਦੇ ਮਾਲਕ ਹੈ ਉਹਨਾਂ ਨੂੰ ਵੀ ਟਰੇਸ ਕਰ ਲਿਆ, ਪਤਾ ਲੱਗ ਗਿਆ ਵੀ ਕਿਹਦੀ ਗੱਡੀ ਹੈ, ਕੌਣ ਬੰਦਾ ਚਲਾਉਂਦਾ ਸੀ, ਪਰ ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ।
ਪਹਿਲਾਂ ਨੈਤਿਕ ਤੌਰ ਤੇ ਉਹਨਾਂ ਨੂੰ ਜਿਹੜੇ ਆਪਣੇ ਉੱਥੇ ਸੁਨੀਤਾ ਦੇਵੀ ਤੇ ਉਹਨਾਂ ਨੂੰ ਹਸਪੀਟਲ ਦਾਖਲ ਕਰਾਉਣਾ ਚਾਹੀਦਾ ਤੇ ਇਹਨਾਂ ਨੂੰ ਨਹੀਂ, ਪੁਲਿਸ ਪ੍ਰਸ਼ਾਸਨ ਨੇ ਪਹਿਲੇ ਉਹਨਾਂ ਨੂੰ ਨਹੀਂ ਚੱਕਿਆ ਤੇ ਗੱਡੀ ਚੱਕ ਕੇ ਪਹਿਲਾਂ ਥਾਣੇ ਲੈ ਗਏ, ਉਹਨਾਂ ਨੂੰ ਜ਼ਰੂਰੀ ਨਹੀਂ ਸਮਝਿਆ ਨਹੀਂ ਚੱਕਣਾ, ਉਹ ਸੜਕ ਤੇ ਪਏ ਰਹੇ।
ਕਿਰਾਇਆ ਨਹੀਂ ਕਿਸੇ ਨੇ, ਉਹ ਸੜਕ ਤੇ ਹੀ ਪਏ ਰਹੇ। ਨਹੀਂ, ਇਹ ਵਾਕਿਆ ਇਹ ਗੱਲ ਹੋਈ ਆ ਵੀ ਗੱਡੀ ਪਹਿਲਾਂ ਥਾਣੇ ਚਲ ਗਈ, ਲਾਸ਼ ਜਿਹੜੇ ਜ਼ਖਮੀ ਸੀਗੇ ਉਹ ਥਾਣੇ ਹਸਪਤਾਲ ਨਹੀਂ ਪਹੁੰਚੇ।
ਬਾਕੀ ਗੱਲ ਜੀ ਹਸਪਤਾਲ, ਬਾਕੀ ਗੱਲ ਸਹੀ ਹੈ ਜੀ।
ਜਿਹੜਾ ਫਰੀਜ਼ਰ ਹੈ ਨਾ, ਉਹ ਅਸੀਂ ਆਪ ਰੈਂਟ 'ਤੇ ਲੈ ਕੇ ਉਹਦੇ 'ਚ ਬੋਡੀ ਰੱਖੀ ਹੋਈ ਹੈ।
ਭੇਜਣਾ ਪਿਆ।
ਮਤਲਬ ਉੱਥੇ ਤੁਸੀਂ ਦੇਖਣਾ ਸੀ ਗੱਡੀ ਕਿੰਨੇ ਮਿੰਟਾਂ 'ਚ ਉੱਥੇ ਚੱਲ ਗਈ। ਸਰ, ਉਹ ਕਿਉਂ ਗਈ, ਉਹਦਾ ਰੀਜ਼ਨ ਕੀ ਹੈ?
ਤੁਹਾਨੂੰ ਲੱਗਦਾ ਵੀ ਸੁਨੀਤਾ ਦੇਵੀ ਜੀ ਉਸ ਸਮੇਂ ਜਿਉਂ ਦੀ ਹਾਲਤ ਦੇ ਵਿੱਚ ਸੀਗੇ, ਜੋ ਉਹਨਾਂ ਨੂੰ ਜੇ ਫਸਟ ਏਡ ਮਿਲਦੀ ਤਾਂ ਬਚਾਅ ਹੋ ਸਕਦਾ ਸੀ?
ਕੱਪੜੇ ਸੀਣੇ ਵਾਲੀ ਪਰਚੀ ਗੱਡੀ 'ਚੋਂ ਵਿੱਚੋਂ ਮਿਲ ਗਈ, ਉਹਦੇ ਵਿੱਚ ਇਹ ਨੰਬਰ ਲਿਖਿਆ ਹੋਇਆ ਤਾਂ ਅਸੀਂ ਇਸ ਨੰਬਰ ਤੇ ਮੈਂ ਖੁਦ ਫੋਨ ਕੀਤਾ। ਫਿਰ ਉੱਥੇ ਲੇਡੀ ਨੇ ਫੋਨ ਚੱਕਿਆ, ਉਹ ਕਹਿੰਦੀ ਵੀਰ ਜੀ ਗੱਲ ਦੱਸੋ ਸੱਚ ਸੱਚ ਗਿਆ। ਮੈਂ ਕਿਹਾ ਭੈਣ ਗੱਲ ਹੈਗੀ ਇਹ ਵੀ ਉਸ ਗੱਡੀ ਨੇ ਐਕਸੀਡੈਂਟ ਕਰ ਦਿੱਤਾ, ਇੱਕ ਜਨਾਨੀ ਡੈਥ ਹੋ ਚੁੱਕੀ, ਤਿੰਨ ਬੰਦੇ ਪੀਜੀਆਈ ਪੁੱਜ ਚੁੱਕੇ ਆ। ਵੀ ਤੁਸੀਂ ਕਹਿੰਦੀ ਭੈਣ ਭਾਈ ਮੈਂ ਤੁਹਾਡੇ ਕੋਲ ਥਾਣੇ ਆ ਜਾਂਦੀ ਵੀ ਸਾਨੂੰ ਕੋਈ ਕਹੂੰਗੇ ਤਾਂ ਨਹੀਂ। ਮੈਂ ਕਿਹਾ ਤੁਹਾਨੂੰ ਕੋਈ ਨਹੀਂ ਕਹਿੰਦੇ, ਤੁਸੀਂ ਬੰਦਾ ਲਿਓ ਜਿਹੜਾ ਵੀ ਬੰਦਾ। ਉਹ ਕਹਿੰਦੀ ਵੀ ਸਾਡਾ ਭਰਾ ਤਾਂ ਨਸ਼ਾ ਕਰਦਾ। ਉਹ
ਜਿਹੜਾ ਗੱਡੀ ਵਿੱਚੋਂ ਫਾਸਟੈਗ ਮਿਲਿਆ, ਅਸੀਂ ਖੁਦ ਸੋਲਖੀਆਂ ਟੂਲ ਟੈਕਸ ਤੇ ਮੇਰਾ ਫਰੈਂਡ ਹੈ, ਉਹਨਾਂ ਨਾਲ ਗੱਲ ਕੀਤੀ। ਉਹਨੇ SBI bank ਦਾ ਫਾਸਟੈਗ ਹੈ, ਉਹਨੇ ਟੋਟਲੀ ਐਡਰੈਸ ਫਾਸਟੈਗ ਦਾ ਕੱਢ ਕੇ ਦੇ ਦਿੱਤਾ ਜੀ। ਪੁਲਿਸ ਵਾਲੇ ਨੂੰ ਫੋਨ ਕੀਤਾ ਵੀ ਯਾਰ, ਕਹਿੰਦੇ ਗੱਡੀ 'ਚ ਫਾਸਟੈਗ ਵੀ ਮਿਲਿਆ। ਮੈਂ ਕਿਹਾ ਜੀ ਰਣਜੀਤ ਸਿੰਘ ASI ਹੈ।
ਮਤਲਬ ਇਨਵੈਸਟੀਗੇਸ਼ਨ ਆ ਵੀ ਤੁਸੀਂ ਕਰ ਰਹੇ ਹੋ
ਅਸੀਂ ਹਾਂਜੀ, ਸਾਡੀ ਟੀਮ ਜਾ ਰਹੀ ਹੈ ਜੀ, ਸਾਡੀ ਟੀਮ ਪੁੱਜ ਗਈ, ਸਾਡੀ ਟੀਮ ਆਹ ਹੋ ਰਿਹਾ, ਬੋ ਰਿਹਾ। ਅੱਜ 4 ਦਿਨ ਹੋ ਗਏ ਜੀ, ਨਾ ਉਹਨਾਂ ਦਾ ਸੰਸਕਾਰ ਹੋਇਆ ਨਾ ਅਸੀਂ ਕਿਸ ਮਤਲਬ ਕਹਿਣ ਦਾ ਭਾਵ ਹੈ ਕਿਹਦੇ 'ਤੇ ਭਰੋਸਾ ਕਰੀਏ।
ਉਹ ਗੱਡੀ ਦੀ ਸੈਕੰਡ ਸੀਟ ਤੇ ਪਿਆ ਤਾ, ਪੰਜਾਬ ਪੁਲਿਸ ਲਿਖਿਆ ਵਾ।
ਗੱਡੀ ਦੇ ਉੱਤੇ,
ਹਾਂਜੀ, ਗੱਡੀ ਦੇ ਅੰਦਰ ਪਿਆ ਤਾ, ਜਿੱਥੇ ਸ਼ੀਸ਼ਾ ਟੁੱਟਿਆ ਵਾ, ਟੁੱਟ ਕੇ ਉਹ ਗੱਡੀ ਦੀ ਸ਼ੀਟ ਪਰ ਪਿਆ ਤਾ ਪੰਜਾਬ ਪੁਲਿਸ ਦਾ ਟੈਗ।
ਪੰਜਾਬ ਪੁਲਿਸ ਦਾ ਟੈਗ। ਰੋਪੜ ਤੋਂ ਨੂਰਪੁਰ ਬੇਦੀ ਰੋਡ ਨੂੰ ਰੋਕ ਕੇ ਸ਼ਮਿਆਨੇ ਲਾਏ ਗਏ ਆ, ਇੱਕ ਵੱਡਾ ਪ੍ਰੋਟੈਸਟ ਕੀਤਾ ਜਾ ਰਿਹਾ। ਇਹਨਾਂ ਲੋਕਾਂ ਦੇ ਚਿਹਰੇ ਦੱਸਦੇ ਆ ਕਿ ਇਹਨਾਂ ਦੇ ਅੰਦਰ ਕੋਈ ਗਹਿਰਾ ਦੁੱਖ ਹੈ ਜਿਹਦੇ ਕਰਕੇ ਬੈਠੇ ਆ ਤੇ ਮੰਗ ਕਾਰਵਾਈ ਦੀ ਆ। ਹੋਇਆ ਕੀ ਹੈ ਉਹ ਇਸ ਪਰਿਵਾਰ ਤੋਂ ਹੀ ਜਾਣਨ ਦੀ ਕੋਸ਼ਿਸ਼ ਕਰਦੇ ਆ। ਬਾਈ ਜੀ, ਕਿਹੜੀ ਘਟਨਾ ਅਜਿਹੀ ਵਾਪਰੀ ਆ ਕਿ ਸ਼ਮਿਆਨੇ ਲਾ ਕੇ, ਟੈਂਟ ਲਾ ਕੇ ਇੱਥੇ ਧਰਨਾ ਦੇਣਾ ਪੈ ਗਿਆ ਸੜਕ ਦੇ ਉੱਤੇ?
ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅਸਲ 'ਚ ਨਾ ਪਿਛਲੇ ਕੋਈ 4-5 ਦਿਨ ਪਹਿਲਾਂ ਇੱਕ ਡਿਜ਼ਾਇਰ ਗੱਡੀ ਸੀ, ਡਿਜ਼ਾਇਰ ਗੱਡੀ ਹੈ, ਉਹਨੇ ਸਾਡੇ ਪਿੰਡ ਦੀ ਇੱਕ ਜਿਹੜੀ ਨੂੰਹ ਸੀ ਸਾਡੇ ਪਿੰਡ ਦੀ ਸੁਨੀਤਾ ਦੇਵੀ, ਸਾਡਾ ਭਰਾ ਹੈ ਓਂਕਾਰ ਸਿੰਘ, ਉਹਦੀ ਵਾਈਫ ਸੀਗੀ, ਉਹਨੂੰ ਜਾਣੀ ਇੰਨੇ ਜ਼ੋਰ ਨਾਲ ਮਾਰਿਆ ਚੱਕ ਕੇ ਵੀ ਉਹਦੀ ਡੈਥ ਹੋ ਗਈ। ਤੇ ਉਹਨਾਂ ਦੀ ਜਿਹੜੀ ਬੱਚੀ ਹੈ ਉਹ ਪੀਜੀਆਈ 'ਚ ਜੇਰੇ ਇਲਾਜ ਹੈ, ਤੇ ਇੱਕ ਹੋਰ ਬੱਚੀ ਹੈ ਉਹ ਨਾਲ ਉਹਦੀ ਸਹੇਲੀ ਸੀ, ਦੋ ਬੱਚੀਆਂ ਜਿਹੜੀਆਂ ਉਹ ਪੀਜੀਆਈ 'ਚ ਜੇਰੇ ਇਲਾਜ ਹੈ। ਤੇ ਕਾਰਵਾਈ ਪੁਲਿਸ ਨੇ ਜਮ੍ਹਾਂ ਨਹੀਂ ਕੀਤੀ ਹਾਲੇ ਤੱਕ, 4-5 ਦਿਨ ਹੋ ਗਏ। ਤੇ ਗੱਡੀ ਤਾਂ ਚੱਕ ਕੇ ਇਹਨਾਂ ਨੇ ਚੌਂਕੀ 'ਚ ਖੜੀ ਕਰ ਲਈ, ਪਰ ਉਹ ਜਿਹੜਾ ਬੰਦਾ ਹੈ ਉਹਨੂੰ ਹਜੇ ਤੱਕ ਗ੍ਰਿਫਤਾਰ ਨਹੀਂ ਕੀਤਾ। ਈਵਨ ਕਿ ਜਿਹੜੇ ਗੱਡੀ ਦੇ ਮਾਲਕ ਹੈ ਉਹਨਾਂ ਨੂੰ ਵੀ ਟਰੇਸ ਕਰ ਲਿਆ, ਪਤਾ ਲੱਗ ਗਿਆ ਵੀ ਕਿਹਦੀ ਗੱਡੀ ਹੈ, ਕੌਣ ਬੰਦਾ ਚਲਾਉਂਦਾ ਸੀ, ਪਰ ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ। ਇਸ ਕਰਕੇ ਸਾਨੂੰ ਧਰਨਾ ਦੇਣਾ ਪੈ ਰਿਹਾ।
ਕਾਰਵਾਈ ਕਿਸ ਤਰ੍ਹਾਂ ਦੀ ਨਹੀਂ ਹੋਈ ਬਾਈ? ਕਿਹੜੀ ਕਾਰਵਾਈ ਤੁਸੀਂ ਚਾਹੁੰਦੇ ਸੀ ਵੀ ਮੌਕੇ ਤੇ ਕੀ ਹੋਣਾ ਚਾਹੀਦਾ ਸੀ ਤੇ ਕੀ ਨਹੀਂ ਹੋਇਆ?
ਭਾਜੀ, ਪਹਿਲਾਂ ਨੈਤਿਕ ਤੌਰ ਤੇ ਉਹਨਾਂ ਨੂੰ ਜਿਹੜੇ ਆਪਣੇ ਉੱਥੇ ਸੁਨੀਤਾ ਦੇਵੀ ਤੇ ਉਹਨਾਂ ਨੂੰ ਹਸਪੀਟਲ ਦਾਖਲ ਕਰਾਉਣਾ ਚਾਹੀਦਾ ਤੇ ਇਹਨਾਂ ਨੂੰ ਨਹੀਂ, ਪੁਲਿਸ ਪ੍ਰਸ਼ਾਸਨ ਨੇ ਪਹਿਲੇ ਉਹਨਾਂ ਨੂੰ ਨਹੀਂ ਚੱਕਿਆ ਤੇ ਗੱਡੀ ਚੱਕ ਕੇ ਪਹਿਲਾਂ ਥਾਣੇ ਲੈ ਗਏ।
ਕਿਰਾਇਆ ਨਹੀਂ ਕਿਸੇ ਨੇ,
ਉਹਨਾਂ ਨੂੰ ਜ਼ਰੂਰੀ ਨਹੀਂ ਸਮਝਿਆ ਨਹੀਂ ਚੱਕਣਾ।
ਉਹ ਸੜਕ ਤੇ ਹੀ ਪਏ ਰਹੇ।
ਉਹ ਸੜਕ ਤੇ ਪਏ ਰਹੇ, ਨਹੀਂ ਜ਼ਰੂਰੀ ਨਹੀਂ ਸਮਝਿਆ ਉਹਨਾਂ ਨੂੰ ਚੱਕਣਾ। ਇਹਨੇ ਸਿਰਫ ਉਹ ਗੱਡੀ ਲੈ ਕੇ ਥਾਣਾ ਅੰਦਰ ਲਾਤੀ ਤੇ ਅਸੀਂ ਬਿਆਨ ਦੇਣ ਵੀ ਸਾਨੂੰ ਥਾਣੇ ਨੂੰ ਬੁਲਾਉਂਦੇ ਰਹੇ।
ਨਹੀਂ, ਕੋਈ ਐਂਬੂਲੈਂਸ ਨਹੀਂ ਆਈ, ਕੋਈ 108 ਨੂੰ ਕਾਲ ਨਹੀਂ ਕੀਤੀ ਗਈ, ਕੁਝ ਵੀ ਨਹੀਂ ਹੋਇਆ ਉੱਥੇ।
ਉਹ ਮੌਕੇ 'ਤੇ ਕੋਈ ਨਹੀਂ ਵੀ ਸਰ, ਮੌਕੇ 'ਤੇ ਉਸ ਵੇਲੇ ਪਰਸਨਲ ਗੱਡੀ 'ਚ ਲੈ ਗਏ। ਉਸ ਵੇਲੇ ਕੋਈ ਕਿਸੇ ਲੋਕਾਂ ਨੇ ਲੱਭ ਕੇ ਕੀਤੇ ਚਾਰ ਬੰਦੇ ਦੇ ਤੇ ਚਾਰਾਂ ਨੂੰ ਨਹੀਂ ਅਲੱਗ-ਅਲੱਗ ਹਸਪੀਟਲ ਮੰਨ ਲਓ ਜਿੱਥੇ ਨੇੜੇ ਪਹੁੰਚਾਇਆ ਤੇ ਸੁਨੀਤਾ ਦੇਵੀ ਉੱਥੇ ਪਏ ਰਹੇ।
ਲੋਕਾਂ ਨੇ ਲੱਭ ਕੇ
ਨਹੀਂ ਕਿਸੇ ਨੇ ਕੋਈ ਵੀ ਪੁਲਿਸ ਪ੍ਰਸ਼ਾਸਨ ਨੇ ਜੋ ਕਹਿੰਦੇ ਨਹੀਂ ਆਪਣੀਆਂ ਬਣਾਈਆਂ ਗੱਡੀਆਂ, ਉੱਥੇ ਕੋਈ ਨਹੀਂ ਪੁੱਜੀ ਯਾਰ ਕਿ 5 ਕਿਲੋਮੀਟਰ ਅੱਗੇ ਉੱਥੇ ਉਹ ਬਹਿੰਦੇ ਆ ਆਪਣੇ ਹੈਲਪ ਲਾਈਨ ਵਾਲੇ ਗੱਡੀ ਵਾਲੇ, ਕੋਈ ਨਹੀਂ ਉੱਥੇ ਪੁੱਜਿਆ ਮੌਕੇ 'ਤੇ ਜੀ।
ਨਹੀਂ, ਇਹ ਵਾਕਿਆ ਇਹ ਗੱਲ ਹੋਈ ਆ ਵੀ ਗੱਡੀ ਪਹਿਲਾਂ ਥਾਣੇ ਚਲ ਗਈ, ਲਾਸ਼ ਜਿਹੜੇ ਜ਼ਖਮੀ ਸੀਗੇ ਉਹ ਥਾਣੇ ਹਸਪਤਾਲ ਨਹੀਂ ਪਹੁੰਚੇ।
ਬਾਕੀ ਗੱਲ ਜੀ ਹਸਪਤਾਲ, ਬਾਕੀ ਗੱਲ ਸਹੀ ਹੈ ਜੀ। ਉਹ ਸੁਨੀਤਾ ਦੇਵੀ ਉੱਥੇ ਪਏ ਰਹੇ, ਬਾਕੀਆਂ ਨੂੰ ਚਲੋ ਚਾਰ ਜਣੇ ਤੇ ਇੱਕ ਇੱਕ ਕਰਕੇ ਤੇ ਬਾਕੀ ਉਹਨਾਂ ਨੂੰ ਕਿਸੇ ਉਸ ਨੂੰ ਨਹੀਂ ਲੈ ਕੇ ਡੈੱਡ ਬੋਡੀ ਉੱਥੇ ਪਈ ਰਹੇ ਉਹ ਮਤਲਬ ਸੁਨੀਤਾ ਦੇਵੀ ਜੀ। ਇਹ ਗੱਡੀ ਆਪਣੇ ਥਾਣੇ ਲੈ ਕੇ ਬਸ ਸੀ ਨਹੀਂ ਸਾਨੂੰ ਬਿਆਨ ਦੇਣੇ ਨੂੰ ਵੀ ਉੱਥੇ ਬੁਲਾਉਂਦੇ ਰਹੇ। ਇਹ ਸਾਡੇ ਕੋਲ ਆ ਕੇ ਨਹੀਂ ਕੁਛ ਨਹੀਂ ਆਪਣਾ ਕੀਤਾ ਪ੍ਰਸ਼ਾਸਨ ਨੇ ਜੀ।
ਜਿਹੜੇ ਰਾਹਗੀਰ ਲੰਘੇ ਜਾਂਦੇ ਸੀ ਨਾ, ਰਾਹਗੀਰ ਲੋਕ ਜਾਂਦੇ ਸੀਗੇ, ਉਹਨਾਂ ਨੇ ਚੱਕ ਕੇ ਉਹਨਾਂ ਨੂੰ ਫਿਰ ਜਿੱਦਾਂ ਵੀ ਫਸਟ ਏਡ ਜਿਹੜੀ ਦਿੱਤੀ ਆ ਨੇੜੇ ਦੇ ਸੰਬੰਧਿਤ ਹਸਪੀਟਲ 'ਚ। ਹਸਪੀਟਲਾਂ 'ਚ ਇੰਨਾ ਮਾੜਾ ਹਾਲ ਹੈ, ਸਿੰਘਪੁਰ ਹਸਪੀਟਲ 'ਚ ਲੈ ਗਏ ਸੀ, ਸਿੰਘਪੁਰ ਹਸਪੀਟਲ ਲੈ ਗਏ ਸੀ, ਉੱਥੇ ਕੋਈ ਹੈ ਨਹੀਂ ਸੀ, ਇੱਦਾਂ ਦੇ ਪ੍ਰਬੰਧ ਨਹੀਂ ਸੀ, ਫਿਰ ਪੀਜੀਆਈ ਨੂੰ ਭੇਜਣਾ
ਲੈ ਗਏ ਤਾਂ ਹਾਂਜੀ।
ਜਿਹੜਾ ਫਰੀਜ਼ਰ ਹੈ ਨਾ, ਉਹ ਅਸੀਂ ਆਪ ਰੈਂਟ ਤੇ ਲੈ ਕੇ ਉਹਦੇ 'ਚ ਬੋਡੀ ਰੱਖੀ ਹੋਈ ਹੈ।
ਪਿਆ।
ਕੋਈ ਇੱਥੇ ਕੋਈ ਸਰ ਕਿਸੇ ਦੀ ਲੈਣਾ ਦੇਣਾ ਕੁਛ ਨਹੀਂ ਹੈਗਾ। ਸਾਡੇ ਪਰਿਵਾਰ ਨੂੰ ਦੁੱਖ ਹੈ ਇਸ ਚੀਜ਼ ਦਾ ਬਸ। ਸਰ ਈਵਨ ਕਿ ਮਤਲਬ ਉੱਥੇ ਤੁਸੀਂ ਦੇਖਣਾ ਸੀ ਗੱਡੀ ਕਿੰਨੇ ਮਿੰਟਾਂ 'ਚ ਉੱਥੇ ਚੱਲ ਗਈ। ਸਰ ਉਹ ਕਿਉਂ ਗਈ, ਉਹਦਾ ਰੀਜ਼ਨ ਕੀ ਹੈ ਇਹ?
ਤੁਹਾਨੂੰ ਲੱਗਦਾ ਵੀ ਸੁਨੀਤਾ ਦੇਵੀ ਜੀ ਉਸ ਸਮੇਂ ਜਿਉਂਦੀ ਹਾਲਤ ਦੇ ਵਿੱਚ ਸੀਗੇ, ਜੋ ਉਹਨਾਂ ਨੂੰ ਜੇ ਫਸਟ ਏਡ ਮਿਲਦੀ ਤਾਂ ਬਚਾਅ ਹੋ ਸਕਦਾ ਸੀ ਕੋਈ?
ਸਰ ਹੁਣ ਅਸੀਂ ਮੌਕੇ ਪਰ ਨਹੀਂ ਸੀ ਨਾ, ਪਰ ਹੋ ਸਕਦਾ ਸੀ, ਕਿਆ ਪਤਾ ਉਹਨਾਂ ਦੇ ਕੋਈ ਸਵਾਸ ਹੁੰਦੇ ਤਾਂ ਉਹ ਬਚ ਵੀ ਸਕਦੇ ਸੀ ਜੇ ਲੈ ਜਾਂਦੇ ਉਹਨਾਂ ਨੂੰ ਕੋਈ। ਪਰ ਸਰ ਕਿਸੇ ਨੇ ਨਹੀਂ ਚੱਕਿਆ, ਉੱਥੇ ਦੇ ਉੱਥੇ ਪਏ ਰਹੇ। ਮਤਲਬ
FIR ਦਰਜ ਹੋਈ ਜੀ
ਹਾਂਜੀ ਸਰ, ਹੋਈ ਹੈ।
ਉਹਦੇ ਵਿੱਚ ਅੱਗੇ ਕੀ ਕਾਰਵਾਈ ਕੀ ਨਹੀਂ ਹੋਈ ਫਿਰ ਤੁਹਾਨੂੰ ਕੀ ਲੱਗਦਾ?
ਗ੍ਰਿਫਤਾਰ ਨਹੀਂ ਕਰ ਰਹੇ ਉਹਨੂੰ, ਜਿਹੜਾ ਦੋਸ਼ੀ ਹੈ ਨਾ ਉਹਨੂੰ ਗ੍ਰਿਫਤਾਰ ਨਹੀਂ ਕਰ ਰਹੇ। FIR ਤਾਂ ਇਹਨਾਂ ਨੇ ਦਰਜ ਕਰ ਲਈ, ਪਰ ਉਹਨੂੰ ਦੋਸ਼ੀ ਨੂੰ ਪਤਾ ਹੋਣ ਦੇ ਬਾਵਜੂਦ ਵੀ ਗੱਡੀ ਕਿਹਦੀ ਹੈ, ਉਹ ਟਰੇਸ ਹੋ ਗਈ ਗੱਡੀ ਕਿਹਦੇ ਨਾਂ ਤੇ ਹੈ। ਉਹ ਅਸੀਂ ਸਾਡੇ ਵਾਲੇ ਜਿਹੜੇ ਜਾਣੀ ਪਰਿਵਾਰਕ ਮੈਂਬਰ ਹੈ ਉਹਨਾਂ ਨੇ ਗੱਡੀ ਦਾ ਮਾਲਕ ਟਰੇਸ ਕਰਿਆ ਵੀ ਆਹ ਫਲਾਨੇ ਦੀ ਗੱਡੀ ਹੈ, ਪਰ ਉਹ ਪੁਲਿਸ ਨੂੰ ਵੀ ਦੱਸਤਾ, ਸਾਰਾ ਕੁਝ ਦੱਸਤਾ। ਕਿੰਨੇ ਦਿਨ ਹੋ ਗਏ? 4 ਦਿਨ ਹੋ ਗਏ, 4 ਦਿਨ ਹੋ ਗਏ ਨਾ, 4 ਦਿਨ ਹੋ ਗਏ।
ਤੇ ਹਜੇ ਤੱਕ ਉਹਨੂੰ ਦੋਸ਼ੀ ਨੂੰ ਨਹੀਂ ਫੜ ਰਹੇ। ਜੇ ਹੁਣ ਆਉਂਦੀ ਹੈ ਪੁਲਿਸ, DSP ਸਾਹਿਬ ਆਏ, SHO ਸਾਹਿਬ, SP ਸਾਹਿਬ ਆ ਗਏ, ਅਸੀਂ ਜੀ ਏਅਰਪੋਰਟਾਂ ਤੇ ਕਹਿ ਦਿੱਤਾ, ਅਸੀਂ ਜੀ ਫਲਾਨੇ ਕਹਿ ਦਿੱਤਾ। ਉਹ ਏਅਰਪੋਰਟਾਂ ਦਾ ਬਾਅਦ ਦੀਆਂ ਗੱਲਾਂ, 4 ਦਿਨ ਬਾਅਦ ਜੇ ਤੁਸੀਂ ਏਅਰਪੋਰਟ ਤੇ ਕਹਿੰਦੇ ਹੋ ਪਤਾ ਨਹੀਂ ਬੰਦਾ ਕਿੱਥੇ ਚਲੇ ਗਿਆ।
ਨਹੀਂ, ਤੁਸੀਂ ਕੀ ਸਮਝਦੇ ਵੀ ਕਿਵੇਂ ਫੜਿਆ ਜਾ ਸਕਦਾ ਸੀ ਬੰਦਾ ਮੌਕੇ ਤੇ? ਕੀ ਉੱਥੇ ਚਾਂਸਸ ਸੀਗੇ ਵੀ ਉਹ ਬੰਦਾ ਮੌਕੇ ਤੇ ਫੜਿਆ ਜਾਂਦਾ?
ਮੌਕੇ ਤੇ ਫੜਿਆ ਜਾ ਸਕਦਾ ਸੀਗਾ, ਕਿਉਂਕਿ ਉੱਥੋਂ ਥੋੜੀ ਦੂਰ ਤਾਂ ਚੌਂਕੀ ਹੈ, ਪੁਲਿਸ ਚੌਂਕੀ ਹੈ ਜਿਹੜੀ, ਉਹ ਜਗ੍ਹਾ ਜਿੱਥੇ ਐਕਸੀਡੈਂਟ ਹੋਇਆ ਉੱਥੋਂ ਮਸਾਂ 3-4 ਕਿਲੋਮੀਟਰ ਦੂਰ ਜਾ ਕੇ ਨਾ ਕਲਮਾ ਚੌਂਕੀ ਹੈ। ਉਹਨਾਂ ਨੇ ਕੋਈ ਕਿਸੇ ਤਰ੍ਹਾਂ ਦਾ 5-7 ਘੰਟੇ ਕਿਸੇ ਨੇ ਪੁੱਛਿਆ ਹੀ ਨਹੀਂ।
ਫਿਰ ਪੁਲਿਸ ਨੇ ਕਿਹਾ ਕੀ ਹੈ ਸਰਦਾਰ ਸਾਹਿਬ, ਕੀ ਕਿਹਾ ਪੁਲਿਸ ਨੇ?
ਦੇਖੋ, ਜਿਸ ਟਾਈਮ ਅਸੀਂ ਗਏ ਆ, ਅਸੀਂ ਪੁਲਿਸ ਕੋਲ ਗਏ ਆ, ਇਹਨਾਂ ਦੀ ਡੈਥ ਬੋਡੀ ਸਿੰਘਪੁਰੇ ਸੀ, ਸਿੰਘਪੁਰ ਤੋਂ ਅਸੀਂ ਲੈ ਕੇ ਅਨੰਦਪੁਰ ਗਏ, ਨਾ ਇਹਨਾਂ ਕੋਲ ਐਂਬੂਲੈਂਸ ਦਾ ਬੰਦੋਬਸਤ ਸੀ। ਉਹਤੇ ਬਾਅਦ ਅਸੀਂ ਚਲੋ ਬੋਡੀ ਜਮ੍ਹਾਂ ਕਰਾਈ। ਐਤਵਾਰ ਨੂੰ ਫਿਰ ਅਸੀਂ 100 ਬੰਦਾ ਤਕਰੀਬਨ ਚੌਂਕੀ ਗਿਆ। ਅਸੀਂ ਆਪਣੇ ਆਪ ਡਿਟੇਲਾਂ ਕਢਾਈਆਂ ਜਿੱਥੇ ਦੀ ਗੱਡੀ ਸੀ, ਬਲਦੇਵ ਸਿੰਘ ਨਾਂ ਦੀ ਗੱਡੀ ਸੀ, ਉਹਨਾਂ ਨੂੰ ਇਹ ਡਿਟੇਲਾਂ ਦਿੱਤੀਆਂ ਵੀ ਬਲਦੇਵ ਸਿੰਘ ਹੈ, ਅੰਮ੍ਰਿਤਸਰ ਤੋਂ ਹੈ, ਇਹ ਉਹਦਾ ਨੰਬਰ ਹੈ, ਤੁਸੀਂ ਇਸ ਨੰਬਰ 'ਤੇ ਸੰਪਰਕ ਕਰੋ।
ਮੋਬਾਈਲ ਨੰਬਰ ਵੀ ਦੇ ਦਿੱਤਾ ਤੁਸੀਂ?
ਮੋਬਾਈਲ ਨੰਬਰ ਵੀ ਅਸੀਂ ਦਿੱਤਾ ਕਢਾ ਕੇ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਇਹ?
ਅਸੀਂ ਉਹਨਾਂ ਦੀ ਇੱਕ ਆਪਣੇ ਕੱਪੜੇ ਸੀਣੇ ਵਾਲੀ ਪਰਚੀ ਗੱਡੀ 'ਚੋਂ ਵਿੱਚੋਂ ਮਿਲ ਗਈ, ਉਹਦੇ ਵਿੱਚ ਇਹ ਨੰਬਰ ਲਿਖਿਆ ਹੋਇਆ ਤਾਂ ਅਸੀਂ ਇਸ ਨੰਬਰ 'ਤੇ ਮੈਂ ਖੁਦ ਫੋਨ ਕੀਤਾ ਉਹਨਾਂ, ਮੈਂ ਕਿਹਾ ਜੀ ਬਲਦੇਵ ਸਿੰਘ ਨਾਲ ਗੱਲ ਕਰਾਓ। ਉਹ ਕਹਿੰਦੇ ਸਾਡਾ ਭਰਾ ਹੈ, ਅਸੀਂ 10 ਮਿੰਟ ਆ ਗੱਲ ਕਰਾਉਂਦੇ ਆ। ਫਿਰ ਉਹਨੇ 10-15 ਮਿੰਟ ਬਾਅਦ ਮੈਂ ਫਿਰ ਉਹਨਾਂ ਨੂੰ ਫੋਨ ਕੀਤਾ, ਮੈਂ ਕਿਹਾ ਜੀ ਮੇਰੀ ਗੱਲ ਕਰਾਓ। ਕਹਿੰਦੇ ਜੀ ਕੌਣ? ਮੈਂ ਕਿਹਾ ਬਲਦੇਵ ਸਿੰਘ ਨਾਲ। ਕਹਿੰਦੇ ਭਾਜੀ ਉਹ ਦੂਰ ਹੈ ਸਾਡੇ ਘਰ ਤੋਂ, ਸਾਡਾ ਭਰਾ ਹੈ, ਪਰ ਅਸੀਂ ਗੱਲ ਕਰਾ ਦਿੰਦੇ, 10 ਮਿੰਟ ਬਾਅਦ ਫਿਰ ਫੋਨ ਕਰਿਓ। ਫਿਰ ਅਸੀਂ ਤੀਜੀ ਵਾਰ ਫੋਨ ਕੀਤਾ, ਮੇਰੇ ਫੋਨ 'ਤੇ ਫੋਨ ਗਿਆ ਉਹਨੂੰ, ਫਿਰ ਉੱਥੇ ਲੇਡੀ ਨੇ ਫੋਨ ਚੱਕਿਆ। ਉਹ ਕਹਿੰਦੀ ਵੀਰ ਜੀ ਗੱਲ ਦੱਸੋ ਸੱਚ ਸੱਚ ਗਿਆ। ਮੈਂ ਕਿਹਾ ਭੈਣ ਗੱਲ ਹੈਗੀ ਇਹ ਵੀ ਉਸ ਗੱਡੀ ਨੇ ਐਕਸੀਡੈਂਟ ਕਰ ਦਿੱਤਾ, ਇੱਕ ਜਨਾਨੀ ਡੈਥ ਹੋ ਚੁੱਕੀ, ਤਿੰਨ ਬੰਦੇ PGI ਪੁੱਜ ਚੁੱਕੇ ਆ। ਵੀ ਤੁਸੀਂ ਕਹਿੰਦੀ ਭੈਣ ਭਾਈ ਮੈਂ ਤੁਹਾਡੇ ਕੋਲ ਥਾਣੇ ਆ ਜਾਂਦੀ ਵੀ ਸਾਨੂੰ ਕੋਈ ਕਹੂੰਗੇ ਤਾਂ ਨਹੀਂ। ਮੈਂ ਕਿਹਾ ਤੁਹਾਨੂੰ ਕੋਈ ਨਹੀਂ ਕਹਿੰਦੇ, ਤੁਸੀਂ ਬੰਦਾ ਲਿਓ ਜਿਹੜਾ ਵੀ ਬੰਦਾ। ਉਹ ਕਹਿੰਦੇ ਵੀ ਸਾਡਾ ਭਰਾ ਤਾਂ ਨਸ਼ਾ ਕਰਦਾ, ਉਹ ਚਾਚੇ ਦਾ ਮੁੰਡਾ, ਮੈਂ ਤੁਹਾਡੀ ਬਲਦੇਵ ਸਿੰਘ ਨਾਲ ਗੱਲ ਕਰਾ ਦੀ। ਮੁੜ ਹਾਂ
ਉਹਨਾਂ ਨੇ ਇਹ ਗੱਲ ਕਹੀ ਜੀ? ਜਿਹੜਾ ਡਰਾਈਵਰ ਸੀ ਉਹਨਾਂ ਨਸ਼ਾ ਕੀਤਾ ਸੀ ਜੋ ਡਰਾਈਵ ਕਰ ਰਿਹਾ ਸੀ?
ਹਾਂ, ਉਹ ਪਤਾ ਨਹੀਂ ਜੋ ਵੀ ਗੱਡੀ ਚਲਾਉਣੇ ਵਾਲਾ ਹੋਊਗਾ, ਸਾਨੂੰ ਨਹੀਂ ਪਤਾ ਬਲਦੇਵ ਸਿੰਘ ਖੁਦ ਤਾ ਜਾਂ ਕੋਈ ਹੋਰ ਤਾ। ਇਹ ਦੇਖੋ ਫੋਨ 'ਤੇ ਗੱਲ ਹੁੰਦੀ ਸੀ। ਦੂਸਰੀ ਗੱਲ ਫਿਰ ਮੈਂ ਇਹ ਨੰਬਰ ਥਾਣੇ 'ਚ ਦਿੱਤਾ, ਉਹਨੇ ਕੋਈ ਗੱਲ ਨਹੀਂ ਕੀਤੀ, ਕਾਗਜ਼ ਇੱਧਰ ਇੱਧਰ ਕੋਈ ਆਈ ਕਿਹਾ ਤੁਸੀਂ ਆਹ ਨੰਬਰ 'ਤੇ ਫੋਨ ਕਰੋ, ਨਹੀਂ ਫੋਨ ਕੀਤਾ। ਫਿਰ ਉਹਨਾਂ ਦਾ ਸਾਨੂੰ ਦੂਜਾ ਫਾਸਟੈਗ ਮਿਲਿਆ, ਕੋਈ ਗੱਲ ਨਹੀਂ, ਫਾਸਟੈਗ ਮਿਲਿਆ, ਫਾਸਟੈਗ 'ਤੇ ਅਸੀਂ ਨੰਬਰ ਕਢਾਇਆ ਇਹ। ਅਸੀਂ ਉਹਨਾਂ ਨੂੰ ਕਿਹਾ ਵੀ ਇਹ ਫਾਸਟੈਗ ਲੱਗਿਆ ਸੀ ਤੇ ਗੱਡੀ ਫੜ ਲਓ, ਤੇ ਉਹ ਕਹਿੰਦੇ ਅਸੀਂ ਤੁਹਾਡੇ ਨਾਲ ਜਾਣੇ ਲਈ ਤਿਆਰ ਆ। ਫਤਿਹਗੜ੍ਹ ਚੂੜੀਆਂ ਕੁੜੀ ਦਾ ਨੰਬਰ ਹੈ, ਉਹ ਕਹਿੰਦੀ ਤੁਸੀਂ ਸਾਡੇ ਕੋਲ ਆ ਜੀ, ਅਸੀਂ ਸਾਨੂੰ ਥਾਣਾ ਬਣਾ ਲਓ, ਥਾਣਾ ਬੁਲਾਓ। ਫਿਰ ਵੀ ਸਾਨੂੰ ਪਰਸੋਂ ਪੂਰਾ ਦਿਨ ਐਤਵਾਰ ਨੂੰ ਕਹਿੰਦੇ ਜੀ ਅਸੀਂ ਚੱਲ ਗਏ, ਸਾਡੀ ਟੀਮ ਚੱਲ ਗਈ, ਜਦ ਕਿ ਸਾਨੂੰ ਲੱਗਦਾ ਉਹ ਗਈ ਹੀ ਨਹੀਂ। ਇਹਨਾਂ ਦਾ ਜੋ ਪੁਲਿਸ ਦਾ ਟੈਗ ਤਾ ਉਹ ਗੱਡੀ ਦੀ ਸੈਕਿੰਡ ਸੀਟ 'ਤੇ ਪਿਆ ਤਾ, ਪੰਜਾਬ ਪੁਲਿਸ ਲਿਖਿਆ ਵਾ ਹਾਂਜੀ, ਗੱਡੀ ਦੇ ਅੰਦਰ ਪਿਆ ਤਾ, ਜਿੱਥੋਂ ਸ਼ੀਸ਼ਾ ਟੁੱਟਿਆ ਵਾ, ਟੁੱਟ ਕੇ ਉਹ ਗੱਡੀ ਦੀ ਸ਼ੀਟ ਪਰ ਪਿਆ ਤਾ ਪੰਜਾਬ ਪੁਲਿਸ ਦਾ ਟੈਗ।
ਗੱਡੀ ਦੇ ਉੱਤੇ। ਪੰਜਾਬ ਪੁਲਿਸ ਦਾ ਟੈਗ, ਲੋਗੋ ਲੱਗਿਆ।
ਅਸੀਂ ਇਹਨਾਂ ਨੂੰ ਇਹ ਵੀ ਕਿਹਾ ਤਾ ਵੀ ਇਹ ਹੋ ਸਕਾ ਪੰਜਾਬ ਪੁਲਿਸ ਦੀ ਗੱਡੀ ਆ, ਤੁਸੀਂ ਬੰਦੇ ਫੜ ਲਓ, ਅਸੀਂ ਜੋ ਕਾਰਵਾਈ ਨਹੀਂ ਕਰਦੇ ਜ਼ਿਆਦਾ, ਪਰ ਸਾਨੂੰ ਸਾਡਾ ਇੱਕ ਭਰੋਸਾ ਹੋ ਜਾਵਾ, ਸਾਡੇ ਬੰਦੇ ਨੂੰ ਸ਼ਾਂਤੀ ਹੋ ਜਾਵਾ ਵੀ ਤੇ ਬੰਦੇ ਤੇ ਇਹ ਹੋ ਗਿਆ। ਪਰ ਇਹਨਾਂ ਨਾਲ ਕੋਈ ਕਾਰਵਾਈ, ਸਾਨੂੰ ਝੂਠਾ ਦਿਲਾਸਾ ਦਿੰਦੇ ਰਹੇ। ਉਹ ਇਹ ਤਾਂ ਅਸੀਂ ਸਭ ਕੁਝ ਉਹਨਾਂ ਨੂੰ ਦੱਸ ਚੁੱਕੇ ਆ ਵੀ ਅੰਮ੍ਰਿਤਸਰ ਹੈ, ਬਲਦੇਵ ਸਿੰਘ ਦੀ ਗੱਡੀ ਆ, ਉਹਨਾਂ ਦਾਜ 'ਚ ਦੱਦੀ, ਇਹ ਨਾ ਦੱਸ ਰਹੇ ਆ, ਫਿਰ ਇਹ ਕਿਉਂ ਨਹੀਂ ਫੜ ਰਹੇ?
ਕੀ ਬਾਈ ਜੀ ਮਸਲਾ ਪੂਰਾ ਸੀ? ਕਿੱਥੇ ਇਹ ਭੈਣ ਗਈ ਸੀ, ਕਿੱਥੋਂ ਆ ਰਹੇ ਸੀ, ਕਿਵੇਂ ਇਹ ਹਾਦਸਾ ਹੁੰਦਾ, ਕੁਝ ਪਤਾ ਲੱਗਿਆ ਤੁਹਾਨੂੰ?
ਦਰਅਸਲ ਇਹ ਨਾ ਜੀ ਡੂਮੇ ਵਾਲ ਗਏ ਸੀ ਦੰਦਾਂ ਦੀ ਦਵਾਈ ਲੈਣ, ਦਵਾਈ ਲੈ ਕੇ ਵਾਪਸ ਆ ਰਹੇ ਸੀ, ਦੰਦਾਂ ਦੀ ਦਵਾਈ ਲੈ ਕੇ ਵਾਪਸ ਆ ਰਹੇ ਸੀ। ਇੱਕ ਮਿੰਟ, ਇਹ ਫਿਰ ਆਂਦੇ ਵੇ ਰਸਤੇ 'ਚ ਪਿੱਛਾਂ ਤੋਂ ਬੈਕ ਗੱਡੀ ਨੇ ਹਿੱਟ ਕੀਤਾ ਇਹਨਾਂ ਨੂੰ ਜੀ।
ਪਿੱਛੇ ਤੋਂ ਹਿੱਟ ਕੀਤਾ?
ਹਾਂ, ਪਿੱਛਾਂ ਤੋਂ ਹਿੱਟ ਕੀਤਾ ਜੀ। ਜਿਹੜੀ ਹੱਡੀ ਫਿਰ ਚਾਰ ਜਣੇ ਸੀ, ਦੋ ਮਤਲਬ ਸੈਦਪੁਰ ਦੇ ਸੀ, ਦੋ ਇਹ ਨੰਗਲ ਬਿਆਣੇ ਦੀ ਮਾਮਾ ਧੀਆਂ ਦੀਆਂ ਜੀ ਦੋਨੇ ਜਣੀਆਂ। ਇਹ ਕੁੜੀ ਪੀਜੀਆਈ ਹੈ, ਦੋ ਕੁੜੀਆਂ ਪੀਜੀਆਈ ਹੈ, ਇੱਕ ਮੁੰਡਾ ਰੋਪੜ ਹੈ, ਇੱਕ ਇਹਨਾਂ ਦੀ ਡੈਥ ਹੋ ਚੁੱਕੀ ਹੈ। ਜਦੋਂ ਅਸੀਂ ਸਿੰਘਪੁਰ ਪੁੱਜੇ, ਕਿਉਂਕਿ ਸਾਨੂੰ ਪਰਿਵਾਰ ਨੂੰ ਬਾਅਦ ਚੋਂ ਪਤਾ ਲੱਗਿਆ, ਅਸੀਂ ਸਿੰਘਪੁਰ ਪੁੱਜੇ, ਉੱਥੇ ਅਸੀਂ ਗਏ ਚਾ ਉੱਥੇ ਸਾਨੂੰ ਪਤਾ ਲੱਗਿਆ ਵੀ ਇਹਦੀ ਡੈਥ ਹੋ ਗਈ। ਦੂਈ ਕੁੜੀ ਨੂੰ ਪੀਜੀਆਈ ਰੈਫਰ ਕਰ ਦਿੱਤਾ, ਉਹ ਨਾਲ ਦੇ ਭਰਾ ਉਹ ਪੀਜੀਆਈ ਲੈ ਕੇ ਚਲੇ ਗਏ। ਅਸੀਂ ਕਿਹਾ ਵੀ ਜੋ ਡੈੱਡ ਬੋਡੀ ਹੈ ਉਹਨਾਂ ਨੂੰ ਬਈ ਅਸੀਂ ਐਂਬੂਲੈਂਸ 'ਚ ਅਨੰਦਪੁਰ ਸਾਹਿਬ ਮੋਚਰੀ 'ਚ ਰੱਖ ਦਿੰਦੇ, ਉਹ ਵੀ ਲੈ ਜਾਂਦੇ। ਉਹ ਹਸਪੀਟਲ ਵਾਲੇ ਕਹਿ ਰਹੇ ਵੀ ਸਾਨੂੰ ਬਈ ਇਹ ਅਸੀਂ ਐਂਬੂਲੈਂਸ ਨਹੀਂ ਦੇ ਸਕਦੇ, ਤੁਸੀਂ ਆਪਣੀ ਪ੍ਰਾਈਵੇਟ ਗੱਡੀ ਲਓ। ਹੁਣ ਇੱਥੇ ਲੋਕਲ ਪ੍ਰਾਈਵੇਟ ਐਂਬੂਲੈਂਸ ਨਹੀਂ ਮਿਲਣੀ ਜੀ। ਅਸੀਂ ਫਿਰ ਆਪਣੀ ਗੱਡੀ 'ਚ ਅਨੰਦਪੁਰ ਸਾਹਿਬ ਲੈ ਗਏ ਜੀ। ਅਸੀਂ ਪਿੰਡ ਦੇ ਪੰਜ ਚਾਰ ਬੰਦੇ ਮੋਹਤਬਰ ਬਈ ਪੰਜ ਚਾਰ ਅਸੀਂ ਅਨੰਦਪੁਰ ਸਾਹਿਬ ਲੈ ਗਏ। ਉੱਥੇ ਜਦੋਂ ਗਏ, ਉੱਥੇ ਮੋਚਰੀ ਵਾਲੇ ਕਹਿੰਦੇ, ਡਾਕਟਰ ਸਾਹਿਬ ਕਹਿੰਦੇ ਵੀ ਸਾਡੇ ਕੋਲ ਮੋਚਰੀ ਖਾਲੀ ਨਹੀਂ ਹੈਗੀ, ਵੀ ਦੋ ਫਰਿੱਜ ਹੈ, ਦੋਨਾਂ 'ਚ ਡੈੱਡ ਬੋਡੀਆਂ, ਵੀ ਸਾਡੇ ਕੋਲ ਫਰਿੱਜ ਨਹੀਂ ਹੈ। ਫਿਰ ਪੁਲਿਸ ਵਾਲਿਆਂ ਨੂੰ ਅਸੀਂ ਦੱਸਿਆ ਵੀ ਇਹਨਾਂ ਕੋਲ ਫਰਿੱਜ ਨਹੀਂ ਹੈ। ਇੱਕ ਮੁਲਾਜ਼ਮ ਨਾਲ ਗਿਆ ਸੀ ਪਵਨ ਕੁਮਾਰ ਜੀ, ਉਹ ਕਹਿ ਰਹੇ ਵੀ ਤੁਸੀਂ ਫਰਿੱਜ ਦਾ ਖੁਦ ਅਰੇਂਜ ਕਰੋ। ਅਸੀਂ ਫਰਿੱਜ ਰੈਂਟ ਪਰ ਮਤਲਬ ਆਟੋ ਲੈ ਕੇ ਫਰਿੱਜ ਗੁਰਦੁਆਰੇ ਸਾਹਿਬ ਤੋਂ ਅਰੇਂਜ ਕੀਤਾ। ਉਹਨਾਂ ਦੀ ਗੁਰਦੁਆਰੇ ਬਾਬਾ ਜੀ ਰਿਕੁਐਸਟ ਕੀਤੀ, ਉਹਨੇ ਫਰਿੱਜ ਦਿੱਤਾ। ਅਗਲੇ ਵੀ ਇੰਨੇ ਦੇਰ ਨਹੀਂ ਦੇ ਸਕਦੇ ਫਰਿੱਜ, ਉਹ ਕਹਿੰਦੇ ਤੁਸੀਂ ਹਸਪੀਟਲ ਵਾਲਿਆਂ ਤੇ ਲਓ। ਉਹ ਅਸੀਂ ਖੁਦ ਫਰਿੱਜ ਅਰੇਂਜ ਕੀਤਾ, ਫਿਰ ਉਹਨਾਂ ਦੀ ਡੈੱਡ ਬੋਡੀ ਉੱਤਰ ਅੱਜ ਤੀਆ ਚੌਥਾ ਦਿਨ ਹੋ ਗਿਆ ਜੀ। ਠੀਕ ਹੈ ਜੀ। ਫਿਰ ਉਹ ਤੋਂ ਬਾਅਦ ਜਿਹੜਾ ਗੱਡੀ ਵਿੱਚੋਂ ਫਾਸਟੈਗ ਮਿਲਿਆ, ਅਸੀਂ ਖੁਦ ਸੋਲਖੀਆਂ ਟੂਲ ਟੈਕਸ ਤੇ ਮੇਰਾ ਫਰੈਂਡ ਆ, ਉਹਨਾਂ ਨਾਲ ਗੱਲ ਕੀਤੀ, ਉਹਨੇ SBI bank ਦਾ ਫਾਸਟੈਗ ਹੈ, ਉਹਨੇ ਟੋਟਲੀ ਐਡਰੈਸ ਫਾਸਟੈਗ ਦਾ ਕੱਢ ਕੇ ਦੇ ਦਿੱਤਾ ਜੀ। ਆਹ ਦੱਸਿਓ ਐਡਰੈਸ ਮਾੜਾ ਜਿਹਾ ਜੀ। ਇਹ ਟੋਟਲੀ ਐਡਰੈਸ ਕੱਢ ਕੇ ਦੇ ਦਿੱਤਾ। ਅਸੀਂ ਪੁਲਿਸ ਵਾਲੇ ਨੂੰ ਫੋਨ ਕੀਤਾ ਵੀ ਯਾਰ, ਕਹਿੰਦੇ ਗੱਡੀ 'ਚ ਫਾਸਟੈਗ ਵੀ ਮਿਲਿਆ। ਮੈਂ ਕਿਹਾ ਜੀ ਰਣਜੀਤ ਸਿੰਘ ASI ਹੈ ਬਈ, ਉਹਨੇ ਸਾਨੂੰ ਖੁਦ, ਸਾਡੇ ਕੋਲ ਫੋਟੋਆਂ ਫਾਸਟੈਗ ਦੀਆਂ, ਉਹਦੇ ਹੱਥ ਦੀਆਂ ਫੋਟੋਆਂ ਉਹਨੇ ਖੁਦ ਦੱਸਿਆ।
ਮਤਲਬ ਇਨਵੈਸਟੀਗੇਸ਼ਨ ਆ ਵੀ ਤੁਸੀਂ ਕਰ ਰਹੇ ਹੋ?
ਹਾਂਜੀ, ਵੀ ਅਸੀਂ ਫਾਸਟੈਗ ਵੀ ਉਹ ਕਹਿੰਦਾ ਇਸ ਇੰਚਾਰਜ ਨੂੰ ਦੱਸਿਆ ਜਦੋਂ ਅਸੀਂ ਕਾਲ ਕਰਕੇ, ਉਹ ਕਹਿੰਦੇ ਕਿ ਵੀ ਫਾਸਟੈਗ 'ਚ ਤੁਹਾਨੂੰ ਕਿਆ ਪਤਾ ਲੱਗਿਆ ਵੀ ਸਾਨੂੰ ਦੱਸ ਦਿਓ। ਅਸੀਂ ਇਹ ਦੱਸਿਆ ਵੀ ਸਤਵਿੰਦਰਪਾਲ ਸਪੁੱਤਰ ਬਲਵਿੰਦਰ ਸਿੰਘ, ਇਹਦੇ ਨਾਂ ਦਾ ਫਾਸਟੈਗ ਹੈ ਜੀ ਤੇ ਇਹਦਾ ਨੰਬਰ, ਕਿਉਂਕਿ ਫਾਸਟੈਗ ਨਾਲ ਕੰਟੈਕਟ ਨੰਬਰ ਵੀ ਮਿਲਿਆ, ਅਸੀਂ ਕੰਟੈਕਟ ਨੰਬਰ ਵੀ ਨਾਲ ਦੱਸਿਆ ਜੀ ਪੁਲਿਸ ਨੂੰ। ਫਿਰ ਵੀ ਕੋਈ ਕਾਰਵਾਈ ਨਹੀਂ ਜੀ। ਸਾਡੀ ਟੀਮ ਜਾ ਰਹੀ ਹੈ ਜੀ, ਸਾਡੀ ਟੀਮ ਪੁੱਜ ਗਈ, ਸਾਡੀ ਟੀਮ ਆਹ ਹੋ ਰਿਹਾ, ਬੋ ਰਿਹਾ। ਅੱਜ 4 ਦਿਨ ਹੋ ਗਏ ਜੀ, ਨਾ ਉਹਨਾਂ ਦਾ ਸੰਸਕਾਰ ਹੋਇਆ ਨਾ ਅਸੀਂ ਕਿਸ ਮਤਲਬ ਕਹਿਣ ਦਾ ਭਾਵ ਹੈ ਕਿਹਦੇ ਪਰ ਭਰੋਸਾ ਕਰੀਏ? ਪ੍ਰਸ਼ਾਸਨ ਪਰ ਭਰੋਸਾ ਕਰੀਏ, ਪੁਲਿਸ ਪਰ ਭਰੋਸਾ ਕਰੀਏ ਜਾਂ ਕਿਸੇ ਪਾਰਟੀ ਪਰ, ਕਿਸ ਪਰ ਭਰੋਸਾ ਕਰੀਏ ਜੀ? ਬਸ ਜੋ ਵੀ ਹੈ ਗੱਡੀ ਖੜੀ ਹੈ, ਗੱਡੀ ਤੁਸੀਂ ਦੇਖ ਲਓ ਉਧਰ। ਅਸੀਂ ਡੈੱਡ ਬੋਡੀ ਮਤਲਬ ਲੈ ਕੇ ਆਨੰਦਪੁਰ ਪੁੱਜੇ, ਸਾਡੇ ਕੋਈ ਬਿਆਨ, ਅਸੀਂ ਖੁਦ ਬਿਆਨ ਦੇਣ ਚੌਂਕੀ 'ਚ ਗਏ, ਗੱਡੀ ਸਾਡੇ ਬਿਆਨਾਂ ਤੋਂ ਪਹਿਲਾਂ ਚੌਂਕੀ 'ਚ ਪੁੱਜ ਗਈ ਵੀ ਅੱਧੇ ਘੰਟੇ 'ਚ ਗੱਡੀ ਪੁੱਜ ਗਈ। ਕਮ ਸੇ ਕਮ ਚਲੋ ਜਿਨ੍ਹਾਂ ਦਾ ਐਕਸੀਡੈਂਟ ਹੋਇਆ ਪੁਲਿਸ ਪ੍ਰਸ਼ਾਸਨ ਨੂੰ ਉਹਨਾਂ ਨਾਲ ਲੈਣਾ ਚਾਹੀਦਾ ਜੀ। ਆਹ ਗੱਡੀ ਹੈ ਜੀ, ਅਸੀਂ ਅਰੈਸਟ ਗੱਡੀ ਦੀ ਆਪਣੇ ਕਬਜ਼ੇ 'ਚ ਲੈਣ ਲੱਗੇ, ਕਿਸੇ ਨੂੰ ਕੋਈ ਪਤਾ ਨਹੀਂ ਜੀ। ਸਾਨੂੰ ਕੁਦਰਤ ਫੋਟੋਆਂ ਗੱਡੀ ਦੀਆਂ ਮਿਲੀਆਂ, ਉਹਦੇ ਨਾਲ ਅਸੀਂ ਉੱਥੇ ਜਾ ਕੇ ਦੇਖਿਆ ਵੀ ਗੱਡੀ ਉਹ ਚੌਂਕੀ 'ਚ ਪੁੱਜ ਗਈ ਜੀ। ਮਤਲਬ ਇਹ ਹੋਇਆ।
ਸੋ ਬਿਲਕੁਲ ਸਵਾਲ ਜਿਹੜੇ ਹੈਗੇ ਕਾਰਵਾਈ ਦੇ ਉੱਤੇ ਆ ਕਿ ਇੱਕ ਭੈਣ ਜਿਹਦੀ ਕਿ ਮੌਤ ਹੋਈ ਆ ਐਕਸੀਡੈਂਟ ਤੋਂ ਬਾਅਦ, ਪਰ ਪੁਲਿਸ ਦੀ ਕਾਰਵਾਈ ਜਿਹੜੀ ਹੈਗੀ ਢਿੱਲੀ ਹੈ, ਇਨਵੈਸਟੀਗੇਸ਼ਨ ਆ ਪਰਿਵਾਰ ਕਰ ਰਿਹਾ। ਬਾਈ ਜੀ, ਕੀ ਕਹਿਣਾ ਚਾਹੋਗੇ ਇਸ ਮਸਲੇ?
ਗੱਲ ਐ ਸੀ, ਜਿਸ ਤਰ੍ਹਾਂ ਇਹ ਬਹੁਤ ਦੁਖਦਾਈ ਘਟਨਾ ਵਾਪਰੀ ਹੈ, ਤੇ ਇਸ ਘਟਨਾ ਤੋਂ ਜੋ ਸਾਨੂੰ ਨਜ਼ਰ ਆਇਆ, 4-5 ਦਿਨ ਬੀਤਣ ਤੋਂ ਬਾਅਦ ਵੀ ਇਨਸਾਫ ਜਿਹੜਾ ਉਹ ਨਹੀਂ ਮਿਲਿਆ। ਤੇ ਜਦੋਂ ਹੁਣ SHO ਸਾਹਿਬ, DSP ਸਾਹਿਬ ਤੇ SP ਸਾਹਿਬ ਵੀ ਆਏ, ਉਹਨਾਂ ਨੇ ਸਟੇਜ ਤੋਂ ਵੀ ਇਹ ਗੱਲ ਕਹੀ ਕਿ ਅਸੀਂ ਜਿਹੜਾ ਲੁੱਕਆਊਟ ਨੋਟਿਸ ਹੈ ਜਿਹੜਾ ਉਹ ਏਅਰਪੋਰਟਾਂ ਦੇ ਉੱਤੇ ਦੇ ਦਿੱਤਾ ਕਿ, ਪਰ ਇਹ ਨਹੀਂ ਦੱਸਿਆ ਗਿਆ ਕਿ ਉਹ ਕਿਸ ਵਿਅਕਤੀ ਦੇ ਨਾਂ ਤੇ ਦਿੱਤਾ ਗਿਆ, ਉਸ ਦੀ ਕੋਈ ਤਸਵੀਰ ਹੈ, ਉਹਦਾ ਕੋਈ ਐਡਰੈਸ ਹੈ, ਇਸ ਤਰ੍ਹਾਂ ਦਾ ਕੁਝ ਨਹੀਂ ਕੀਤਾ ਗਿਆ। ਜਾਣੀ ਇੱਕ ਲਾਰੇ ਲੱਪੇ ਵਾਲੀ ਜਿਹੜੀ ਇਹ ਸਥਿਤੀ ਬਣਾਈ ਗਈ ਹੈ ਤਾਂ ਕਿ ਇਸ ਜਿਹੜਾ ਧਰਨੇ ਨੂੰ ਉਹ ਮੁਲਤਵੀ ਕੀਤਾ ਜਾਵੇ ਇਸੇ ਚੱਕਰ ਦੇ ਵਿੱਚ। ਪਰ ਮੈਂ ਸਮਝਦਾ ਕਿ ਪਰਿਵਾਰ ਨੇ, ਕਿਉਂਕਿ ਜ਼ਿੰਦਗੀ ਜਿਹੜਾ ਆਉਣਾ ਜਾਣਾ ਤਾਂ ਪਰਮਾਤਮਾ ਦੇ ਹੱਥ ਹੈ, ਪਰ ਜਿਹੜੀ ਮਿੱਟੀ ਸੰਗੇਟਣੀ ਸੀ ਪਰਿਵਾਰ ਨਾਲ, ਜੇ ਉਸ ਤਰ੍ਹਾਂ ਕੋਈ ਮੌਤ ਹੋ ਜਾਂਦੀ ਉਹਦੀ ਕੁਝ ਹੋਰ ਗੱਲ ਸੀਗੀ, ਪਰ ਇਹ ਜਿਹੜੀ ਘਟਨਾ ਇਹ ਤਾਂ ਬਿਲਕੁਲ ਕਾਤਲਾਨਾ ਘਟਨਾ ਹੈ। ਉਹ ਵਿਅਕਤੀ ਜਿਹੜਾ ਮੌਕੇ ਤੋਂ ਭੱਜ ਗਿਆ, ਉਹਦੇ ਉੱਤੇ ਕੋਈ ਕਿਸੇ ਤਰ੍ਹਾਂ ਦੀ ਕਾਰਵਾਈ ਹੁਣ ਤੱਕ ਮੇਰੇ ਹਿਸਾਬ ਨਾਲ ਕੋਈ ਕਾਰਵਾਈ ਨਹੀਂ ਕੀਤੀ ਗਈ। ਇਸ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਹੈ ਤਾਂ ਕਿ ਇਹ ਜਿਹੜੇ ਧਰਨੇ ਹੈ, ਕਿਉਂਕਿ ਪਿਛਲੇ ਵੀ 2-3 ਮਹੀਨੇ ਪਹਿਲਾਂ ਇਸ ਤਰ੍ਹਾਂ ਦੀ ਘਟਨਾ ਵਾਪਰੀ, ਉਹ ਵੀ ਇਸ ਧਰਨਿਆਂ ਦੇ ਨਾਲ ਇਨਸਾਫ ਮਿਲਿਆ। ਇਸ ਤਰ੍ਹਾਂ ਜੇ ਇਸ ਤਰ੍ਹਾਂ ਇਨਸਾਫ ਮਿਲਣਾ, ਫਿਰ ਪੁਲਿਸ ਪ੍ਰਸ਼ਾਸਨ ਦੀ ਕੀ ਜ਼ਰੂਰਤ ਹੈ ਇੱਥੇ ਲੋੜ?
ਸੋ ਬਿਲਕੁਲ ਸਵਾਲ ਜਿਹੜੇ ਹੈਗੇ ਆ ਫਿਰ ਪੁਲਿਸ ਦੇ ਉੱਤੇ ਹੀ ਇਹਨਾਂ ਨੇ ਵੀ ਖੜੇ ਕੀਤੇ ਆ ਕਿ ਕਾਰਵਾਈ ਜਿਹੜੀ ਹੈਗੀ ਆ ਬਣਦੀ ਨਹੀਂ ਕੀਤੀ ਗਈ। ਹਾਲਾਂਕਿ ਪਰਿਵਾਰ ਵੱਲੋਂ ਬਹੁਤ ਕੁਝ ਪਤਾ ਕਰਕੇ ਪੁਲਿਸ ਨੂੰ ਦੱਸਿਆ ਗਿਆ, ਪਰ ਅਜੇ ਤੱਕ ਵੀ 4 ਦਿਨ ਬੀਤਣ ਤੋਂ ਬਾਅਦ ਕਿਸੇ ਦੇ ਉੱਤੇ ਕੋਈ ਕਾਰਵਾਈ ਨਾ ਹੋਣ ਦੇ ਚੱਲਦਿਆਂ ਇਹ ਸੜਕ ਨੂੰ ਰੋਕ ਕੇ ਇੱਥੇ ਧਰਨਾ ਲਾਇਆ ਗਿਆ ਤੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.